Salman khan ਨੇ ਰਾਤੀ ਖਾਧੀ ਸੀ ਜੀ ਇਹ ਸਬਜ਼ੀ ਨਾਲ ਰੋਟੀ, ਤੇ ਜਿਹੜੀ ਅੱਜ ਆਪਾਂ ਵੀ ਬਣਾ ਕੇ ਦੇਖ ਲਈ ਆ ਦੋਸਤੋ, ਤੇ ਬਿਲਕੁਲ 2 ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋਈ ਆ ਜੀ ਤੇ ਬਹੁਤ ਹੀ ਟੇਸਟੀ ਬਣੀ ਆ। ਤੇ ਜੇ ਤੁਸੀਂ ਵੀ ਇਹ ਬਣਾਉਣੀ ਆ ਨਾ ਦੋਸਤੋ, ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਸਾਰੀ ਵੀਡੀਓ ਜ਼ਰੂਰ ਦੇਖ ਲਓ, ਤੁਹਾਨੂੰ ਵੀ ਬਹੁਤ ਪਸੰਦ ਆਊਗੀ। ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਆਪਾਂ ਇੱਕ ਕੜਾਹੀ ਲੈ ਲੈਣੀ ਆ ਤੇ ਉਹਦੇ ਵਿੱਚ ਆਪਾਂ ਜਿਹੜਾ ਵੀ ਕੁਕਿੰਗ ਆਇਲ, ਤੁਸੀਂ ਸਰੋਂ ਦਾ ਤੇਲ ਜਿਹੜਾ ਜਾਂ ਯੂਜ਼ ਕਰਦੇ ਹੋ ਜਾਂ ਕੋਈ ਹੋਰ ਕੁਕਿੰਗ ਆਇਲ ਯੂਜ਼ ਕਰਦੇ ਹੋ, ਉਹ ਆਪਾਂ ਜਿਹੜਾ ਕੀ ਲੈ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਜੀਰਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾ ਦਾਂਗੇ ਜੀ ਰਾਈ। ਤੁਸੀਂ ਹਿੰਗ ਵੀ ਪਾ ਸਕਦੇ ਹੋ, ਹਿੰਗ ਪਾਉਣੀ ਹੋਵੇ ਤਾਂ ਥੋੜੀ ਜਿਹੀ। ਤੇ ਹੁਣ ਆਪਾਂ ਜਿਹੜੇ ਲਏ ਆ ਜੀ ਇਹਦੇ ਵਾਸਤੇ ਮੇਨ ਚੀਜ਼ ਪਿਆਜ਼। ਪਿਆਜ਼ ਆ ਜਿਹੜੇ, ਜਿਵੇਂ ਤੁਸੀਂ ਇੱਕ ਪਿਆਜ਼ ਲਿਆ, ਉਹਦੇ ਤੁਸੀਂ 4 ਹਿੱਸੇ ਕਰਨੇ ਆ, ਯਾਨੀ ਕਿ ਇੰਨਾ ਮੋਟਾ ਮੋਟਾ ਪਿਆਜ਼ ਹੀ ਰੱਖਣਾ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਪਿਆਜ਼ ਵੀ ਪਾ ਦਿੰਨੇ ਆ। ਹੁਣ ਆਪਾਂ ਇਸ ਪਿਆਜ਼ ਨੂੰ ਥੋੜੀ ਟਾਈਮ ਵਾਸਤੇ ਜਿਹੜਾ ਕਿ ਭੁੰਨ ਲਾਂਗੇ।
ਠੀਕ ਆ। ਹਾਂਜੀ।
ਹਾਂਜੀ, ਥੋੜੀ ਜਿਹੀ ਮੀਡੀਅਮ ਫਲੇਮ ਤੇ ਵੀ ਆਪਾਂ ਜਿਹੜਾ ਕਿ 1-2 ਮਿੰਟ ਇਸ ਪਿਆਜ਼ ਨੂੰ ਭੁੰਨੀ ਜਾਵਾਂਗੇ, ਠੀਕ ਹੈ ਜੀ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਟੇਸਟ ਵਾਸਤੇ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਮਸਾਲੇ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਪਾਉਂਦੇ ਆ ਜੀ ਨਮਕ।
ਠੀਕ ਆ।
ਤੇ ਜਿਹੜੀ ਤੁਸੀਂ ਮਿਰਚ ਪਾਉਣੀ ਆ ਦੋਸਤੋ, ਉਹ ਜਿਹੜੀ ਥੋੜੀ ਜਿਹੀ ਤੁਸੀਂ ਤਿੱਖੀ ਪਾਇਓ, ਕਿਉਂਕਿ ਇਹ ਸਬਜ਼ੀ ਦੇ ਵਿੱਚ ਮਿਰਚ ਆ ਜਿਹੜੀ ਥੋੜੀ ਜਿਹੀ ਤਿੱਖੀ ਹੀ ਪਸੰਦ, ਯਾਨੀ ਕਿ ਟੇਸਟ ਜ਼ਿਆਦਾ ਵਧੀਆ ਆਉਂਦਾ ਹੈਗਾ।
ਠੀਕ ਆ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਧਨੀਆ ਪਾਊਡਰ।
ਠੀਕ ਆ।
ਤੇ ਨਾਲ ਹੀ ਆਪਾਂ ਇਹਦੇ 'ਚ ਥੋੜਾ ਜਿਹਾ ਪਾ ਦਾਂਗੇ ਜੀ ਗਰਮ ਮਸਾਲਾ।
ਠੀਕ ਆ।
ਠੀਕ ਆ ਜੀ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਨੂੰ ਥੋੜਾ ਟਾਈਮ ਲਈ ਪਕਾ ਲੈਂਦੇ ਆ ਥੋੜਾ ਜਿਹਾ। ਤੇ ਕਈ ਵਾਰੀ ਕੀ ਹੁੰਦਾ ਹੈ ਕਿ ਆਪਣਾ ਹੋਰ ਸਬਜ਼ੀਆਂ ਖਾ ਕੇ ਵੀ ਮਨ ਅੱਕ ਜਾਂਦਾ, ਤੇ ਤੁਸੀਂ ਆਹ ਵਾਲੀ ਜਿਹੜੀ ਸਬਜ਼ੀ ਬਣਾ ਸਕਦੇ ਹੋ, ਬਹੁਤ ਹੀ ਟੇਸਟੀ ਬਣਦੀ ਆ।
ਠੀਕ ਆ।
ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਆਪਾਂ ਜਿਹੜੀ ਕਿ ਨਾਲ ਹੀ ਲਸਣ ਪਾ ਲੈਂਦੇ ਆ।
ਠੀਕ ਆ।
ਤੁਸੀਂ ਅਦਰਕ ਦਾ ਪੇਸਟ ਵੀ ਪਾ ਸਕਦੇ ਹੋ। ਇਹਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਆ।
ਠੀਕ ਆ।
ਪਿਆਜ਼ ਦੇ ਨਾਲ ਹੀ ਯਾਨੀ ਕਿ ਲਸਣ ਵੀ ਆਪਣੀ ਭੁੱਜ ਜੂਗੀ। ਹੁਣ ਇਹ ਸਾਰੀਆਂ ਚੀਜ਼ਾਂ ਤਾਂ ਆਪਣੀਆਂ ਗਈਆਂ ਜੀ ਭੁੱਜ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਟਮਾਟਰ ਦਾ ਪੇਸਟ ਇਹਦੇ ਵਿੱਚ ਪਾਵਾਂਗੇ, ਜਿਹੜਾ ਕਿ ਆਪਾਂ ਦੋ ਛੋਟੇ ਟਮਾਟਰ ਲਏ ਆ ਜੀ ਤੇ ਉਹਦਾ ਆਪਾਂ ਪੇਸਟ ਯਾਨੀ ਕਿ ਬਣਾ ਲਿਆ ਸੀ।
ਠੀਕ।
ਜ਼ਿਆਦਾ ਤੁਸੀਂ ਬਰੀਕ ਜਿਹਾ ਪੇਸਟ ਨਹੀਂ ਬਣਾਉਣਾ ਗਾ, ਦਰਦੜਾ ਜਿਹਾ ਰੱਖਣਾ।
ਠੀਕ ਆ। ਠੀਕ ਆ।
ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਜੇ ਤੁਹਾਡੇ ਕੋਲ ਸ਼ਿਮਲਾ ਮਿਰਚ ਹੈਗੀ ਆ ਸ਼ਿਮਲਾ ਮਿਰਚ ਪਾ ਲਿਓ, ਨਹੀਂ ਤਾਂ ਤੁਸੀਂ ਹਰੀ ਮਿਰਚ ਜਿਹੜੀ ਕਿ ਪਾ ਸਕਦੇ ਹੋ ਕੱਲੀ। ਤੇ ਹੁਣ ਆਪਾਂ ਜਿਹੜਾ ਕਿ ਇਹਨੂੰ ਥੋੜਾ ਟਾਈਮ ਲਈ ਹਿਲਾ ਕੇ ਜਿਹੜਾ ਕਿ ਪਕਾਵਾਂਗੇ ਤੇ ਉੱਪਰੋਂ ਆਪਾਂ ਜਿਹੜਾ ਕਿ ਢੱਕਣ ਜਿਹੜਾ ਥੋੜੇ ਟਾਈਮ ਵਾਸਤੇ ਬੰਦ ਕਰਕੇ ਰੱਖ ਦਿੰਦੇ ਹਾਂ, ਯਾਨੀ ਕਿ 1 ਮਿੰਟ ਵਾਸਤੇ, ਜਿਹਦੇ ਨਾਲ ਕਿ ਇਹ ਸਾਰੀਆਂ ਚੀਜ਼ਾਂ ਵਧੀਆ ਇੱਕ ਵਾਰੀ ਪੱਕ ਜਾਣਗੀਆਂ। ਹਜੇ ਸਬਜ਼ੀ ਬਣੀ ਨਹੀਂ ਦੋਸਤੋ। ਹਾਂਜੀ, ਹੁਣ ਆਪਾਂ 1 ਮਿੰਟ ਤੋਂ ਘੱਟ ਹੀ ਜਿਹੜਾ ਕਿ ਇਹਨੂੰ ਆਪਾਂ ਥੋੜਾ ਟਾਈਮ ਢੱਕ ਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਲੈਣੀ ਆ ਜੀ ਫਰੈਸ਼ ਮਲਾਈ। ਇਹ ਜਿਹੜੀ ਤੁਸੀਂ ਮਲਾਈ ਲੈਣੀ ਆ ਜੀ ਬਿਲਕੁਲ ਤਾਜ਼ਾ ਲੈਣੀ ਆ ਤੇ ਜਿਹੜੀ ਕਿ ਜ਼ਿਆਦਾ ਸਮੇਂ ਵਾਸਤੇ ਨਾ ਪਈ ਹੋਵੇ, ਕਿਉਂਕਿ ਉਹ ਮਲਾਈ ਥੋੜੀ ਜਿਹੀ ਖੱਟੀ ਹੋ ਜਾਂਦੀ ਹੈ ਤੇ ਫਰੈਸ਼ ਮਲਾਈ ਹੀ ਲੈਣੀ ਹੈ ਜਿਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਇਹ ਮਲਾਈ ਜਿਹੜੀ ਕਿ ਇਹਦੇ ਵਿੱਚ ਪਾ ਦਿੰਨੇ ਆ।
ਠੀਕ ਆ। ਵਾਓ, ਕਿੰਨਾ ਵਧੀਆ ਪਾਉਣ ਬਣਿਆ ਸਿਸਟਮ ਸਾਰਾ।
ਹਾਂਜੀ ਹਜੇ ਤਾਂ ਜੀ ਇਹ ਜਦੋਂ ਬਣ ਗਈ ਬਹੁਤ ਜ਼ਿਆਦਾ ਟੇਸਟੀ ਲੱਗੂਗੀ।
ਗਾਰਨਿਸ਼ ਹੋ ਗਿਆ, ਹਾਂ।
ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਮਿਕਸ ਕਰ ਦਿੰਨੇ ਆ। ਤੇ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ 2-3 ਮਿੰਟ ਵਾਸਤੇ ਜਿਹੜਾ ਕਿ ਫਿਰ ਢੱਕ ਕੇ ਰੱਖ ਦਿੰਨੇ ਆ। ਹਾਂਜੀ, ਤੇ ਵਿੱਚ ਵਿੱਚ ਦੀ ਆਪਾਂ ਜਿਹੜੀ ਕਿ ਸਬਜ਼ੀ ਥੋੜੀ ਥੋੜੀ ਹਿਲਾਉਂਦੇ ਜਾਵਾਂਗੇ। ਤੇ ਵੈਸੇ ਆਪਣੀ ਗੈਸ ਦੀ ਜਿਹੜੀ ਫਲੇਮ ਹੈ ਬਿਲਕੁਲ ਮੀਡੀਅਮ ਹੀ ਰੱਖਣੀ ਆ। ਤੇ ਬਸ 1-2 ਮਿੰਟਾਂ ਦੇ ਵਿੱਚ ਆ ਜਿਹੜੀ ਕਿ ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਜਾਣੀ ਆ। ਤੇ ਹੁਣ ਆਪਾਂ ਇਹਨੂੰ ਥੋੜਾ ਟਾਈਮ ਲਈ ਫਿਰ ਢੱਕ ਦਿੰਨੇ ਆ, ਕਿਉਂਕਿ ਹੁਣ ਜਦੋਂ ਪੂਰਾ ਘਿਓ ਛੱਡ ਜਾਊਗੀ ਸਬਜ਼ੀ ਤੇ ਥੋੜੀ ਜਿਹੀ ਗਾੜ੍ਹੀ ਹੋ ਜਾਊਗੀ, ਉਦੋਂ ਇਹਦਾ ਟੇਸਟ ਵੀ ਹੋਰ ਵੀ ਜ਼ਿਆਦਾ ਵਧੀਆ ਹੋ ਜਾਊ। ਤੇ ਹਾਂਜੀ, ਆਪਣੀ ਜਿਹੜੀ ਸਬਜ਼ੀ ਹੈ ਦੋਸਤੋ ਬਣ ਕੇ ਹੋ ਗਈ ਆ ਤਿਆਰ, ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਯਮੀ ਤੇ ਟੇਸਟੀ ਦੇਖਣ 'ਚ ਹੀ ਲੱਗ ਰਹੀ ਆ।
ਬਹੁਤ ਸੋਹਣੀ ਸਬਜ਼ੀ ਬਣੀ ਪਵਨ, ਰੰਗ ਦੇਖ ਕੇ ਸਵਾਦ ਆ ਗਿਆ।
ਤੇ ਹਾਂਜੀ, ਸੋ ਦੋਸਤੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜਦੋਂ ਤੁਹਾਡੇ ਮਤਲਬ ਕਿ ਕਈ ਵਾਰੀ ਸਬਜ਼ੀ ਨਹੀਂ ਹੁੰਦੀ ਹੈ ਨਾ, ਤੇ ਤੁਹਾਡਾ ਮਨ ਕਰਦਾ ਵੀ ਚਟਨੀ ਤੇ ਵੀ ਦੋਸਤੋ ਵੱਧ ਟਾਈਮ ਲੱਗ ਜਾਂਦਾ, ਤੇ ਜਿਹੜਾ ਕਿ ਤੁਸੀਂ ਆਹ ਵਾਲੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਸਾਰੇ ਹੀ ਤੁਹਾਡੀ ਫੈਮਿਲੀ ਬਹੁਤ ਪਸੰਦ ਕਰੂਗੀ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਸਾਰੀ ਫੈਮਿਲੀ ਨੂੰ ਤੁਹਾਡੀ ਨੂੰ ਇਹ ਸਬਜ਼ੀ ਜਿਹੜੀ ਕਿ ਬਹੁਤ ਹੀ ਪਸੰਦ ਆਉਣ ਵਾਲੀ ਹੈ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।